ਰਵਨੀਤ ਬਿੱਟੂ ਤੇ ਰਾਜੇ ਦੀ ਫਾਈਟ ਦੇ ਵਿੱਚ ਇੰਟਰਸਟਿੰਗ ਫੈਕਟਰ ਸਾਹਮਣੇ ਆਇਆ, ਪਰ ਰਾਜਾ ਵੜਿੰਗ ਤਕਰੀਬਨ ਪੰਜ ਹਜ਼ਾਰ ਵੋਟ ਤੋਂ ਲੀਡ ਕਰ ਰਹੇ ਨੇ, ਤਕਰੀਬਨ ਤਕਰੀਬਨ ਪੰਜ ਹਜ਼ਾਰ ਤੋਂ ਲੀਡ ਕਰ ਰਹੇ ਨੇ। ਰਮਨ, ਬਹੁਤ ਇੰਟਰਸਟਿੰਗ ਹੈ ਜਿਹੜੀ ਗੱਲ ਆਪਾਂ ਪਹਿਲਾਂ ਕਰ ਰਹੇ ਸੀਗੇ, ਲੁਧਿਆਣਾ ਸ਼ਹਿਰ ਦੇ ਵਿੱਚ ਤਕਰੀਬਨ ਆਤਮਨਗਰ ਨੂੰ ਛੱਡ ਕੇ ਸਾਰੀਆਂ ਸੀਟਾਂ ਤੋਂ ਰਵਨੀਤ ਸਿੰਘ ਬਿੱਟੂ ਲੀਡ ਕਰ ਰਹੇ ਹੈ।
ਬਿਲਕੁਲ।
ਜਗਰਾਉਂ, ਦਾਖਾ, ਗਿੱਲ ਤੇ ਆਤਮਨਗਰ, ਇਹਨਾਂ ਚਾਰਾਂ ਸੀਟਾਂ ਤੋਂ ਰਾਜਾ ਵੜਿੰਗ ਲੀਡ ਕਰ ਰਹੇ ਆ ਤੇ ਇਸ ਵੇਲੇ ਤੱਕ ਪੱਪੀ ਪ੍ਰਾਸ਼ਰ ਕਿਸੇ ਵੀ ਸੀਟ ਤੋਂ ਲੀਡ ਨਹੀਂ ਕਰ ਰਹੇ।
ਹੂੰ ਬਿਲਕੁਲ।
ਹੁਣ ਇੰਟਰਸਟਿੰਗ ਗੱਲ ਕੀ ਹੈ, ਲੁਧਿਆਣਾ ਸਾਊਥ ਬੈਂਸਾਂ ਦਾ ਗੜ੍ਹ ਰਿਹਾ ਲੁਧਿਆਣਾ ਸਾਊਥ, ਪਰ ਇੱਥੇ ਪ੍ਰਵਾਸੀ ਵੋਟ ਬਹੁਤ ਜ਼ਿਆਦਾ ਹੈ।
ਹੂੰ ਬਿਲਕੁਲ ਬਿਲਕੁਲ।
ਰਵਨੀਤ ਬਿੱਟੂ ਇੱਥੇ ਲੀਡ ਕਰ ਰਹੇ ਨੇ ਤਕਰੀਬਨ ਤਿੰਨ ਹਜ਼ਾਰ ਵੋਟ ਤੋਂ ਰਾਜੇ ਵੜਿੰਗ ਤੋਂ।
ਇਹ ਇਹ ਘੱਟ ਹੈ, ਇਹ ਘੱਟ ਹੈ ਲੀਡ, ਸਾਨੂੰ ਇਹ ਲੀਡ ਘੱਟੋ ਘੱਟ ਪੰਦਰਾਂ ਹਜ਼ਾਰ ਲੀਡ ਸਾਨੂੰ।
ਘੱਟ ਹੈ। ਮੈਂ ਮੈਂ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਜ਼ਿਕਰ ਕਰਦਾ ਤੁਹਾਡੇ ਨਾਲ।
ਹੂੰ
ਲੁਧਿਆਣਾ ਸਾਊਥ ਤੋਂ ਹੁਣ ਤੱਕ ਰਵਨੀਤ ਬਿੱਟੂ ਤਕਰੀਬਨ ਦਸ ਹਜ਼ਾਰ ਵੋਟ ਪਿਆ, ਰਾਜੇ ਵੜਿੰਗ ਨੂੰ ਇਕਹੱਤਰ ਸੌ ਪੰਦਰਾਂ ਵੋਟ ਪਿਆ, ਯਾਨੀ ਕਿ ਤਿੰਨ ਹਜ਼ਾਰ ਵੋਟ ਸਾਊਥ ਤੋਂ ਹੁਣ ਤੱਕ ਰਵਨੀਤ ਬਿੱਟੂ ਲੀਡ ਕਰ ਰਹੇ ਹੈ।
ਬਿਲਕੁਲ ਜੀ। ਮੈਂ ਮੈਂ ਇਸ ਨਾਲ ਗਿੱਲ ਹਲਕੇ ਨੂੰ ਜ਼ਰੂਰ ਸਮਝਣਾ ਚਾਹੂੰਗਾ। ਜੇਕਰ ਗਿੱਲ ਹਲਕੇ ਦੇ ਵਿੱਚ ਰਾਣਾ,
ਗਿੱਲ ਹਲਕੇ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਗਿੱਲ ਹਲਕੇ ਦੇ ਵਿੱਚ ਰਾਜਾ ਵੜਿੰਗ ਨੂੰ ਬਾਰਾਂ ਹਜ਼ਾਰ ਸੱਤ ਸੌ ਅਠਾਰਾਂ ਵੋਟ ਹੁਣ ਤੱਕ, ਦੂਜੇ ਨੰਬਰ ਤੇ ਪੱਪੀ ਪ੍ਰਾਸ਼ਰ ਨੇ ਦਸ ਹਜ਼ਾਰ ਵੋਟ ਦੇ ਨਾਲ, ਔਰ ਰਵਨੀਤ ਬਿੱਟੂ ਨੂੰ ਸਿਰਫ ਛੱਬੀ ਸੌ ਵੋਟ ਗਿੱਲ ਹਲਕੇ ਦੇ ਵਿੱਚ ਪਿਆ।
ਬਿਲਕੁਲ ਗਿੱਲ ਗਿੱਲ ਹਲਕਾ ਜਿਹੜਾ ਹੈਗਾ ਉਹ ਡਿਸਾਈਡਡ ਕਰੇਗਾ ਔਰ ਦੂਜਾ ਵੱਡਾ ਹਲਕਾ ਕਰੇਗਾ ਦਾਖਾ ਕਰੇਗਾ। ਗਿੱਲ ਦੇ ਹਲਕੇ ਦੇ ਵਿੱਚ ਬਹੁਤ ਸਾਰੀ ਜਿਹੜੀ ਕਿ ਪ੍ਰਵਾਸੀ ਮਜ਼ਦੂਰ ਜਿਹੜੀ ਹੈਗੇ ਆ, ਸਾਊਥ ਦੇ ਨਾਲ ਲੱਗਦਾ ਹੈਗਾ, ਦਲਿਤ ਵੋਟ ਹੈਗੇ। ਜੇਕਰ ਰਾਜਾ ਵੜਿੰਗ ਉਹ ਤੋਂ ਚੰਗੀ ਪਰਫਾਰਮੈਂਸ ਕਰਦੇ ਨੇ ਤਾਂ ਮੈਂ ਕਹਿ ਸਕਦਾ
ਰਮਨ, ਇਹ ਇਲੈਕਸ਼ਨ ਲੁਧਿਆਣੇ ਦਾ ਬਹੁਤ ਕਲੀਅਰ ਨਜ਼ਰ ਆ ਰਿਹਾ ਹੈ, ਸ਼ਹਿਰ ਵਰਸਸ ਪਿੰਡ ਨਜ਼ਰ ਆ ਰਿਹਾ ਹੈ।
ਬਿਲਕੁਲ।
ਸ਼ਹਿਰ ਦੇ ਵਿੱਚ ਰਵਨੀਤ ਬਿੱਟੂ ਲੀਡ ਕਰ ਰਹੇ ਨੇ, ਲੇਕਿਨ ਲੀਡ ਦਾ ਮਾਰਜਿਨ 'ਚ ਫਰਕ ਹੈ। ਹੁਣ ਡਿਫਰੈਂਸ ਦੇਖੋ, ਹੁਣ ਤੱਕ ਗਿਆਰਾਂ ਵਜੇ ਤੱਕ ਸਵੇਰ ਦੇ ਰਵਨੀਤ ਬਿੱਟੂ ਸਾਊਥ 'ਚੋਂ ਦਸ ਹਜ਼ਾਰ ਵੋਟ ਲੈਂਦੇ ਤਾਂ ਰਾਜਾ ਇਕਹੱਤਰ ਸੌ ਵੋਟ ਲੈਂਦੇ, ਮਤਲਬ ਤਿੰਨ ਹਜ਼ਾਰ ਦਾ ਡਿਫਰੈਂਸ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਪਰ ਗਿੱਲ 'ਚੋਂ ਰਾਜਾ ਬਾਰਾਂ ਹਜ਼ਾਰ ਸੱਤ ਸੌ ਵੋਟ ਲੈਂਦੇ, ਰਵਨੀਤ ਬਿੱਟੂ ਨੂੰ ਛੱਬੀ ਸੌ ਵੋਟ ਪੈਂਦਾ।
ਤੁਸੀਂ ਇੱਕ ਇੱਕ ਚੀਜ਼ ਮੈਂ
ਦੂਜਾ ਦੂਜਾ ਦਾਖਾ, ਦਾਖਾਂ 'ਚ ਹੁਣ ਤੱਕ ਗਿਆਰਾਂ ਵਜੇ ਤੱਕ ਰਵਨੀਤ ਬਿੱਟੂ ਨੂੰ ਚੌਂਹਠ ਸੌ ਪੰਜਾਹ ਵੋਟਾਂ ਪਈਆਂ, ਮਾਫ ਕਰਨਾ, ਰਾਜਾ ਵੜਿੰਗ ਨੂੰ ਚੌਂਹਠ ਸੌ ਪੰਜਾਹ ਵੋਟਾਂ ਪਈਆਂ, ਰਵਨੀਤ ਬਿੱਟੂ ਨੂੰ ਅੱਠ ਸੌ ਵੋਟ, ਹਜ਼ਾਰ ਤੋਂ ਵੀ ਥੱਲੇ ਵੋਟ ਪਿਆ, ਨਹੀਂ ਪੈ ਰਿਹਾ।
ਜੀ ਜੀ ਪਿੰਡਾਂ ਦੇ ਵਿੱਚ ਵੋਟ ਨਹੀਂ ਪੈ ਰਹੀ
ਜਗਰਾਉਂ ਜਗਰਾਉਂ ਦੇ ਵਿੱਚ ਹੁਣ ਤੱਕ ਗਿਆਰਾਂ ਵਜੇ ਤੱਕ ਰਾਜਾ ਵੜਿੰਗ ਨੂੰ ਬਿਆਸੀ ਸੌ ਸੋਲਾਂ ਵੋਟਾਂ ਤੇ ਰਵਨੀਤ ਬਿੱਟੂ ਨੂੰ ਬੱਤੀ ਸੌ ਵੋਟ ਪਿਆ।
ਜੀ।
ਬਹੁਤ ਵੱਡਾ ਡਿਫਰੈਂਸ ਹੈ, ਬਹੁਤ ਕਲੀਅਰ ਹੈ।
ਬਿਲਕੁਲ।
ਸ਼ਹਿਰ ਵਰਸਸ ਪਿੰਡ ਹੈ, ਜਿਹਦਾ ਮਾਰਜਨ ਵੱਡਾ ਹੋ ਗਿਆ ਉਹ ਜਿੱਤੂਗਾ।
ਐਸਕੇਐਮ ਨੇ ਐਸਕੇਐਮ ਨੇ ਰਵਨੀਤ ਬਿੱਟੂ ਦੀ ਮੰਜੀ ਠੋਕ ਦਿੱਤੀ ਹੈ। ਐਸਕੇਐਮ ਲਗਾਤਾਰ ਕਹਿ ਰਿਹਾ ਸੀ ਪਿੰਡਾਂ ਦੇ ਵਿੱਚ ਵੋਟ ਨਹੀਂ ਪੈਣ ਦੇਵਾਂਗਾ। ਮੈਂ ਕੋਟ ਕਰ ਰਿਹਾ ਬਲਵੀਰ ਸਿੰਘ ਰਾਜੇਵਾਲ ਦਾ ਬਿਆਨ, ਜਿਨ੍ਹਾਂ ਨੇ ਕਿਹਾ ਸੀ ਪਿੰਡਾਂ ਦੇ ਵਿੱਚ ਵੜਨ ਨਾ ਦਿਓ, ਸ਼ਹਿਰਾਂ ਦੇ ਵਿੱਚ ਵੋਟ ਪੈ ਰਹੀ ਹੈ ਔਰ ਇੱਥੇ ਐਸਸੀ ਜਿਹੜਾ ਹੈਗਾ ਫੈਕਟਰ ਹੈਗਾ ਉਹ ਡਿਸਾਈਡ ਕਰ ਰਿਹਾ।
ਆਤਮਨਗਰ ਨੂੰ ਡਿਸਕਸ ਕਰਨਾ ਜ਼ਰੂਰੀ ਹੈ। ਆਤਮਨਗਰ ਹੁਣ ਤੱਕ ਗਿਆਰਾਂ ਵਜੇ ਤੱਕ ਰਾਜਾ ਵੜਿੰਗ ਪਚੱਤਰ ਸੌ ਛੱਬੀ ਵੋਟਾਂ, ਰਵਨੀਤ ਬਿੱਟੂ ਅੜਤਾਲੀ ਸੌ ਤਿਹੱਤਰ ਵੋਟਾਂ, ਲੇਕਿਨ ਬਿਲਕੁਲ ਕਲੋਜ਼ ਨੇ ਪੱਪੀ ਪ੍ਰਾਸ਼ਰ ਬਹੱਤਰ ਸੌ ਵੋਟ। ਲੇਕਿਨ ਜੇ ਬਿੱਟੂ ਤੇ ਰਾਜੇ ਦਾ ਡਿਫਰੈਂਸ ਦੇਖੀਏ, ਆਤਮਨਗਰ ਸਿਮਰਜੀਤ ਬੈਂਸ ਦਾ ਹਲਕਾ, ਲੇਕਿਨ ਮੇਰੇ ਵਾਸਤੇ ਸਰਪ੍ਰਾਈਜ਼ ਰਹੂਗਾ ਜੇ ਆਤਮਨਗਰ ਤੋਂ ਰਾਜਾ ਵੜਿੰਗ ਪੰਦਰਾਂ ਹਜ਼ਾਰ ਤੋਂ ਘੱਟ ਦੀ ਲੀਡ ਤੇ ਜਾਂਦੇ ਆ, ਤਾਂ ਰਾਜੇ ਵੜਿੰਗ ਲਈ ਇਹ ਇਲੈਕਸ਼ਨ ਜਿੱਤਣਾ ਔਖਾ ਹੋਊਗਾ, ਕਿਉਂਕਿ ਪੱਪੀ ਪ੍ਰੈਸ਼ਰ ਪੱਪੀ
ਬਹਿਸ ਤੇ ਆਉਣ ਤੋਂ ਬਾਅਦ। ਨਹੀਂ, ਜੇ ਪੰਦਰਾਂ ਹਜ਼ਾਰ ਜੇ ਜੇ ਪੰਦਰਾਂ ਹਜ਼ਾਰ ਤੋਂ ਘੱਟ, ਦਸ ਹਜ਼ਾਰ ਤੋਂ ਘੱਟ ਜਾਂਦੇ ਤਾਂ ਰਾਜੇ ਵੜਿੰਗ ਦੇ ਲਈ ਜਿੱਤਣ ਦਾ ਰਸਤਾ ਵੀ ਔਖਾ ਹੋ ਜਾਵੇਗਾ।
ਪੱਪੀ ਪ੍ਰਾਸ਼ਰ ਬਹੁਤ ਇੰਪੋਰਟੈਂਟ ਫੈਕਟਰ ਰਹਿ ਰਹੇ ਨੇ, ਲੇਕਿਨ ਉਹ ਜਿੱਤ ਦੇ ਨੇੜੇ ਜਾ ਰਹੇ, ਹਾਲੇ ਨਹੀਂ ਜਾਂਦੇ ਨਜ਼ਰ ਆ ਰਹੇ, ਹਾਲੇ ਡਿਫਰੈਂਸ ਬਹੁਤ ਨਜ਼ਰ ਆ ਰਿਹਾ ਹੈ।
ਹੂੰ ਹੂੰ
ਪਰ ਵੱਡਾ ਫੈਕਟਰ ਇਹ ਰਹੂਗਾ ਕਿ ਜਿੱਥੇ ਜਿੱਥੇ ਵੀ ਮਾਰ ਪੈ ਰਹੀ ਹੈ ਰਾਜੇ ਵੜਿੰਗ ਨੂੰ, ਉਹ ਪੱਪੀ ਪ੍ਰਾਸ਼ਰ ਦੀ ਮਾਰ ਪੈ ਰਹੀ ਹੈ।
ਜੀ, ਉਹ ਉਹ ਕਵਰ ਕਰ ਰਹੇ ਨੇ। ਤਾਂ ਇਹ ਵੀ ਚੰਗੀ ਗੱਲ ਹੈ ਕਿ ਪੱਪੀ ਪ੍ਰਾਸ਼ਰ ਨੂੰ ਪਿੰਡਾਂ ਦੇ ਵਿੱਚ ਵੋਟ ਨਹੀਂ ਪਈ। ਜੇਕਰ ਉਹ ਵੋਟ ਸ਼ਿਫਟ ਜਿਹੜੀ ਹੈ ਰਵਨੀਤ ਬਿੱਟੂ ਨੂੰ ਹੁੰਦਾ ਤਾਂ ਤਕਰੀਬਨ ਤਕਰੀਬਨ ਨੈਕ ਟੂ ਨੈਕ ਫਾਈਟ ਹੋਰ ਹੋਣੀ ਸੀ।
ਪੰਜ ਹਜ਼ਾਰ ਦੀ ਲੀਡ ਹੁਣ ਤੱਕ ਰਾਜੇ ਵੜਿੰਗ ਦੀ ਹੈ। ਅਸੀਂ ਇੱਕ ਇੱਕ ਸੀਟ ਦਾ ਜ਼ਿਕਰ ਕੀਤਾ ਹੈ। ਨੌ ਹਲਕੇ ਜਿਹੜੇ ਨੇ, ਲੁਧਿਆਣਾ ਈਸਟ ਤੋਂ ਰਵਨੀਤ ਬਿੱਟੂ ਲੀਡ ਕਰ ਰਹੇ ਨੇ, ਲੁਧਿਆਣਾ ਸਾਊਥ ਤੋਂ ਰਵਨੀਤ ਬਿੱਟੂ ਲੀਡ ਕਰ ਰਹੇ ਨੇ, ਆਤਮਨਗਰ ਤੋਂ ਰਾਜਾ ਵੜਿੰਗ ਲੀਡ ਕਰ ਰਹੇ ਨੇ, ਸੈਂਟਰਲ ਤੋਂ ਵੀ ਰਵਨੀਤ ਬਿੱਟੂ ਲੀਡ ਕਰ ਰਹੇ ਨੇ, ਪੱਪੀ ਪ੍ਰਾਸ਼ਰ ਦਾ ਆਪਣਾ ਹਲਕਾ ਹੈ ਸੈਂਟਰਲ।
ਜੀ।
ਲੁਧਿਆਣਾ ਵੈਸਟ ਤੋਂ ਰਵਨੀਤ ਬਿੱਟੂ ਲੀਡ ਕਰ ਰਹੇ ਨੇ, ਲੁਧਿਆਣਾ ਨਾਰਥ ਤੋਂ ਰਵਨੀਤ ਬਿੱਟੂ ਲੀਡ ਕਰ ਰਹੇ ਨੇ, ਲੇਕਿਨ ਗਿੱਲ, ਦਾਖਾ ਤੇ ਜਗਰਾਉਂ ਤੋਂ ਰਾਜਾ ਵੜਿੰਗ ਲੀਡ ਕਰ ਰਹੇ ਨੇ। ਸੋ ਪੰਜ ਹਲਕਿਆਂ ਤੋਂ ਰਵਨੀਤ ਬਿੱਟੂ ਲੀਡ ਕਰ ਰਹੇ ਨੇ, ਚਾਰ ਹਲਕਿਆਂ ਤੋਂ ਰਾਜਾ ਵੜਿੰਗ ਲੀਡ ਕਰ ਰਹੇ ਨੇ, ਪਰ ਰਾਜਾ ਵੜਿੰਗ ਪੰਜ ਹਜ਼ਾਰ ਦੀ ਲੀਡ ਤੇ ਨੇ। ਇਹ ਇਲੈਕਸ਼ਨ ਕਲੀਅਰ ਹੈ, ਪਿੰਡ ਵਰਸਸ ਸ਼ਹਿਰ ਹੈ, ਜਿਹੜੀ ਵੋਟ ਜ਼ਿਆਦਾ ਪੈ ਗਈ ਔਰ ਪੱਪੀ ਪ੍ਰਾਸ਼ਰ ਬਹੁਤ ਇੰਪੋਰਟੈਂਟ ਫੈਕਟਰ ਨੇ।
ਦੋ ਹਜ਼ਾਰ ਬਾਰਾਂ ਦੇ ਵਿੱਚ ਜ਼ਿਕਰ ਚੱਲਿਆ ਸੀ ਜਦੋਂ ਰਾਜਾ ਵੜਿੰਗ ਆਪਣੀ ਸਿਆਸੀ ਪਾਰੀ ਦਾ ਆਗਾਜ਼ ਕਰਦੇ ਨੇ ਗਿੱਦੜਬਾਹਾ ਤੋਂ, ਰਾਜਾ ਦਿਲ ਦਾ ਵੀ ਰਾਜਾ। ਤਾਂ ਹੁਣ ਲੁਧਿਆਣਾ ਦਾ ਕਿੰਗ ਬਣਦਾ, ਲੁਧਿਆਣਾ ਦਾ ਰਾਜਾ ਬਣਦਾ ਕਿ ਨਹੀਂ ਬਣਦਾ, ਲਗਾਤਾਰ ਸਾਡੀ ਰਿਪੋਰਟਿੰਗ ਜਿਹੜੀ ਹੈਗੀ ਜਾਰੀ ਰਹੇਗੀ। ਲਗਾਤਾਰ ਅਸੀਂ ਟ੍ਰੈਂਡ ਨੂੰ ਲੈ ਕੇ ਨਤੀਜਿਆਂ ਤੱਕ ਤੁਹਾਡੇ ਤੱਕ ਸਭ ਜਿਹੜੀ ਹੈਗੀ ਇੱਕ ਇੱਕ ਪਹਿਲੂ ਤੁਹਾਡੇ ਸਾਹਮਣੇ ਰੱਖਾਂਗੇ। ਤਾਂ
ਚਾਰ ਸੌ ਸੋਲਾਂ ਬੂਥ ਤੇ ਕਾਊਂਟਿੰਗ ਮੁਕੰਮਲ ਹੋ ਗਈ ਹੈ। ਟੋਟਲ ਅਠਾਰਾਂ ਸੌ ਤਰਤਾਲੀ ਬੂਥ ਨੇ। ਹਾਲੇ ਜਿਹੜੀ ਹੈ ਕਾਊਂਟਿੰਗ, ਤੁਸੀਂ ਹਿਸਾਬ ਲਾਓ ਕਿ ਅਠਾਰਾਂ ਸੌ ਚੋਂ ਸਿਰਫ ਚਾਰ ਸੌ ਦੀ ਹੋਈ ਹੈ, ਤਾਂ ਬਹੁਤ ਕਾਊਂਟਿੰਗ ਬਾਕੀ ਹੈ ਹਾਲੇ।
ਬੜੀ ਕਾਊਂਟਿੰਗ ਹੈਗੀ ਆ। ਉਹ ਨਤੀਜੇ ਜਿਹੜੇ ਕਿ ਸ਼ੁਰੂਆਤੀ ਰੁਝਾਨ ਨੇ, ਟ੍ਰੈਂਡ ਨੇ, ਉਹ ਨਤੀਜਿਆਂ ਦੇ ਵਿੱਚ ਕਦੋਂ ਕਨਵਰਟ ਹੁੰਦੇ ਨੇ, ਤਕਰੀਬਨ ਅੱਠ ਨੌ ਰਾਊਂਡ ਸਾਨੂੰ ਵੇਖਣਾ ਪਵੇਗਾ। ਇਸ ਤੋਂ ਬਾਅਦ ਜਿਹੜਾ ਤੈਅ ਹੋਵੇਗਾ ਕਿ ਲੁਧਿਆਣਾ ਦੇ ਵਿੱਚ ਜੇਤੂ ਰਥ ਕਿਹਦਾ ਨਿਕਲਦਾ ਹੈ।